ਦੇ ਨਾਲ ਪਰਮੇਸ਼ਰ ਅੱਬਾ ਪਿਤਾ ਨੇ ਗੱਲ ਕੀਤੀ ਔਰ ਕਿਹਾ, ਯਸ਼ਾਇਆ ਦੀ ਪੁਸਤਕ 11 ਅਧਿਆਇ, ਉਹਦਾ ਇੱਕ ਵਚਨ।
ਯੱਸੀ ਦੇ ਟੁੰਡ ਤੋਂ ਇੱਕ ਟਾਹਣੀ ਫੁੱਟ ਨਿਕਲੇਗੀ।
ਪਰਮੇਸ਼ਰ ਅੱਬਾ ਪਿਤਾ ਨੇ ਕਿਹਾ ਯਸ਼ਾਇਆ ਨਬੀ ਨੂੰ ਕਿ ਡਰੋ ਨਾ, ਨਾ ਡਰੋ, ਯੱਸੀ ਦੇ ਟੁੰਡ ਤੋਂ ਇੱਕ ਟਾਹਣੀ ਫੁੱਟ ਨਿਕਲੇਗੀ।
ਟੁੰਡ ਤੋਂ ਇੱਕ ਟਾਹਣੀ ਫੁੱਟ ਨਿਕਲੇਗੀ। ਅਤੇ ਉਹਦੀਆਂ ਜੜ੍ਹਾਂ ਵਿੱਚੋਂ ਇੱਕ ਟਹਿਣੀ ਨਿਕਲ ਕੇ ਫਲ ਦੇਵੇਗੀ।
ਉਹਦੀਆਂ ਜੜ੍ਹਾਂ ਵਿੱਚੋਂ ਇੱਕ ਟਹਿਣੀ ਨਿਕਲ ਕੇ ਫਲ ਦੇਵੇਗੀ।
4 ਵਚਨ।
ਹਾਂ।
ਪਰ ਉਹ ਗਰੀਬਾਂ ਦਾ ਨਿਆਂ ਧਰਮ ਨਾਲ।
ਹਾਂ, ਯਸ਼ਾਇਆ ਨੂੰ ਕਿਹਾ ਕਿ ਨਾ ਡਰ, ਦੱਸ ਆਪਣੇ ਲੋਕਾਂ ਨੂੰ ਕਿ ਯੱਸੀ ਦੇ ਟੁੰਡ ਚੋਂ ਇੱਕ ਲਗਰ ਨਿਕਲੇਗੀ ਅਤੇ ਉਹਦੀਆਂ ਜੜ੍ਹਾਂ ਵਿੱਚੋਂ ਇੱਕ ਟਹਿਣਾ ਫਲ ਦੇਵੇਗਾ। ਯਾਨੀ ਪ੍ਰਭੂ ਯਿਸੂ ਮਸੀਹ ਪੈਦਾ ਹੋਣਗੇ ਉਸ ਯੱਸੀ ਦੀ ਕੁਲ ਦੇ ਅੰਦਰੋਂ, ਦਾਊਦ ਦੇ ਉਸ ਘਰਾਣੇ ਦੇ ਅੰਦਰੋਂ ਇੱਕ ਟਹਿਣੀ ਏਦਾਂ ਦੀ ਫੁੱਟ ਨਿਕਲੇਗੀ, ਉਹਦੀਆਂ ਜੜ੍ਹਾਂ 'ਚ ਇੱਕ ਟਾਹਣਾ। ਪਰਮੇਸ਼ਵਰ ਯਸ਼ਾਇਆ ਨਬੀ ਨੂੰ ਕਹਿੰਦੇ ਪਏ ਆ ਕਿ ਉਹ ਇੱਕ ਟਾਹਣਾ ਫਲ ਦੇਗਾ।
ਯੈਸ।
ਔਰ ਜਦੋਂ ਲਿਖਿਆ ਕਿ ਉਹ ਟਾਹਣਾ ਫਲ ਦੇਗਾ ਤੇ ਕੀ ਹੋਏਗਾ?
ਪਰ ਉਹ ਗਰੀਬਾਂ ਦਾ ਨਿਆਂ ਧਰਮ ਨਾਲ।
ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਦੱਸਿਆ ਯਸ਼ਾਇਆ ਨਬੀ ਨੂੰ ਅੱਬਾ ਪਿਤਾ ਨੇ ਕਿ ਜਦੋਂ ਉਹ ਟਹਿਣੀ ਫੁੱਟ ਨਿਕਲੇਗੀ, ਪ੍ਰਭੂ ਯਿਸੂ ਮਸੀਹ ਆਉਣਗੇ, ਪੈਦਾ ਹੋਣਗੇ, ਤੇ ਫਿਰ ਉਹ ਕੀ ਕਰੇਗਾ?
ਉਹ ਗਰੀਬਾਂ ਦਾ ਨਿਆਂ ਧਰਮ ਨਾਲ।
ਹਾਲੇਲੂਇਆ।
ਹਾਲੇਲੂਇਆ।
ਆ ਜਿਹੜੇ ਕਹਿੰਦੇ ਨਾ ਮੈਂ ਗਰੀਬ ਆ, ਮੇਰੀ ਕਿਤੇ ਸੁਣਵਾਈ ਨਹੀਂ, ਮੈਨੂੰ ਕੌਣ ਪੁੱਛਦਾ ਹੈ? ਕਹਿੰਦੇ ਗਰੀਬਾਂ ਨੂੰ ਕੌਣ ਪੁੱਛਦਾ? ਇਹੀ ਜ਼ੁਬਾਨ ਤੇ ਲਫ਼ਜ਼ ਉਸ ਸਮੇਂ ਵੀ ਸੀ ਲੋਕਾਂ ਦੇ, ਜਿਹੜਾ ਗਰੀਬ ਹੈ, ਜਿਹਦੀ ਕੋਈ ਵੈਲਿਊ ਨਹੀਂ, ਕੋਈ ਇੱਜ਼ਤ ਨਹੀਂ, ਉਹਦੇ ਮੁਖ 'ਚ ਸ਼ਬਦ ਇਹੀ ਸੀ। ਅੱਜ ਵੀ ਇਹ ਕਈਆਂ ਦੇ, ਉਹ ਇੱਥੇ ਗਰੀਬਾਂ ਨੂੰ ਕੌਣ ਪੁੱਛਦਾ ਹੈ? ਪਰ ਚੁੱਕੋ ਆਪਣੇ ਹੱਥਾਂ ਨੂੰ, ਤੁਹਾਡਾ ਮੇਰਾ ਇੰਤਜ਼ਾਮ 2000 ਸਾਲ ਪਹਿਲਾਂ ਹੋ ਚੁੱਕਾ ਜੇ। ਇਸ ਲਈ ਚਿੰਤਾ ਕਰਨ ਦੇ, ਘਬਰਾਉਣ ਦੀ ਲੋੜ ਨਹੀਂ। ਯਸ਼ਾਇਆ ਨਬੀ ਨੂੰ ਪਰਮੇਸ਼ਵਰ ਨੇ ਲਿਖਤ ਦੇ ਵਿੱਚ ਕਿਹਾ ਸੀ, ਲਿਖਤ, ਲਿਖਤੀ ਕਿਹਾ, ਲਿਖ ਕੇ ਕਿਹਾ ਕਿ ਯੱਸੀ ਦੇ ਇਹ ਉਸ ਟੁੰਡ ਚੋਂ ਇੱਕ ਲਗਰ ਨਿਕਲੇਗੀ ਤੇ ਇੱਕ ਐਸਾ ਟਾਹਣਾ ਹੋਏਗਾ ਜਿਹਨੂੰ ਫਲ ਲੱਗੇਗਾ। ਤੇ ਲਿਖਿਆ, ਉਹ ਕੀ ਕਰੇਗਾ?
ਉਹ ਗਰੀਬਾਂ ਦਾ ਨਿਆਂ ਧਰਮ ਨਾਲ।
ਉਹ ਗਰੀਬਾਂ ਦਾ ਨਿਆਂ ਕਿੱਦਾਂ ਹੋਏਗਾ?
ਧਰਮ ਨਾਲ।
ਧਰਮ ਨਾਲ ਹੋਏਗਾ। ਹੁਣ ਹਿੱਕ ਧੱਕੇ ਨਾਲ ਨਹੀਂ ਹੋਏਗਾ, ਜ਼ੋਰ ਜ਼ਬਰਦਸਤੀ ਨਹੀਂ ਹੋਏਗੀ। ਗਰੀਬਾਂ ਦਾ ਨਿਆਂ ਕਿੱਦਾਂ ਹੋਏਗਾ?
ਧਰਮ ਨਾਲ।
ਧਰਮ ਦੇ ਨਾਲ ਹੋਏਗਾ। ਇਸ ਲਈ ਡਰਨ ਦੀ ਲੋੜ ਨਹੀਂ, ਚਿੰਤਾ ਕਰਨ ਦੀ ਲੋੜ ਨਹੀਂ। ਗਰੀਬਾਂ ਦਾ ਨਿਆਂ ਕਾਹਦੇ ਨਾਲ ਹੋਏਗਾ?
ਧਰਮ ਨਾਲ।
ਧਰਮ ਨਾਲ ਹੋਏਗਾ।
ਅਤੇ ਇਨਸਾਫ ਨਾਲ ਧਰਤੀ ਦੇ ਮਸਕੀਨਾਂ ਦਾ ਫੈਸਲਾ ਕਰੇਗਾ।
ਇਨਸਾਫ ਨਾਲ ਉਹ ਧਰਤੀ ਦੇ ਮਸਕੀਨਾਂ ਦਾ ਫੈਸਲਾ ਕਰੇਗਾ।
ਉਹ ਧਰਤੀ ਨੂੰ ਆਪਣੇ ਵਚਨ ਦੇ ਡੰਡੇ ਨਾਲ ਮਾਰੇ।
ਕਿਹਦੇ ਨਾਲ? ਆਪਣੇ ਵਚਨ ਦੇ ਡੰਡੇ ਨਾਲ ਮਾਰੇਗਾ।
ਵਚਨ ਦੇ ਡੰਡੇ। ਅਤੇ ਆਪਣੇ ਬੁੱਲ੍ਹਾਂ ਦੇ ਸਾਹ ਨਾਲ ਦੁਸ਼ਟਾਂ ਨੂੰ ਜਾਨੋਂ ਮਾਰ ਸੁੱਟੇਗਾ।
ਉਹ ਚੁੱਕੋ ਆਪਣੇ ਹੱਥਾਂ ਨੂੰ। ਇਹਨੂੰ ਹਿੰਦੀ 'ਚ ਵੀ ਪੜ੍ਹਾਂਗੇ ਜ਼ਰੂਰ, ਤੁਹਾਨੂੰ ਸਮਝ ਆਏਗੀ। ਅੱਖਾਂ ਨੂੰ ਬੰਦ ਕਰੋ।